BJP ਦਾ ਤੇ ਆਪਣਾ ਸ਼੍ਰੋਮਣੀ Akali Dal ਦਾ ਜਿਹੜਾ ਗੱਠਜੋੜ ਹੋ ਜਾਂਦਾ ਜਾਂ ਤੇ ਨਤੀਜੇ ਜਿਹੜੇ ਨੇ ਹੋਰ ਵਧੀਆ ਹੋਣੇ ਸੀ।
ਨਾ ਨਾ ਜੀ, ਇਹ ਤੇ ਸਾਨੂੰ ਜਿਹੜਾ BJP ਇਸ ਵਾਰੀ ਇਕੱਲਿਆਂ ਇਲੈਕਸ਼ਨ ਲੜ ਰਹੀ ਆ, ਇਹ ਵਰਕਰਾਂ ਦੀਆਂ ਭਾਵਨਾਵਾਂ, ਵਰਕਰਾਂ ਦੇ ਵਿਚਾਰ ਲੈ ਕੇ ਹੀ ਪਾਰਟੀ ਹਾਈ ਕਮਾਂਡ ਨੇ ਫੈਸਲਾ ਕੀਤਾ ਵਾ ਕਿ ਇਸ ਵਾਰੀ ਜਿਹੜੀ ਇਲੈਕਸ਼ਨ ਆ BJP ਇਕੱਲਿਆਂ ਲੜੂਗੀ। ਜੇ ਅਸੀਂ Akali Dal ਨਾਲ ਇਕੱਠਿਆਂ ਇਲੈਕਸ਼ਨ ਲੜਦੇ ਤਾਂ ਸਾਡਾ ਨੁਕਸਾਨ ਹੋਣਾ ਸੀ। ਇਸ ਵਾਰੀ ਸਾਨੂੰ ਬੜਾ ਵੱਡਾ ਫਾਇਦਾ ਮਿਲ ਰਿਹਾ। ਸਾਡੇ ਵਰਕਰਾਂ ਦੇ ਮਨਾਂ ਦੇ ਵਿੱਚ ਬੜਾ ਚਾਅ ਵਾ, ਬੜੀ ਖੁਸ਼ੀ ਆ ਕਿ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇਕੱਲਿਆਂ ਇਲੈਕਸ਼ਨ ਲੜ ਰਹੀ। ਸਾਡਾ ਜੀ ਇਹ ਹਲਕਿਆਂ ਦੇ ਵਿੱਚ ਜਿਵੇਂ ਖਡੂਰ ਸਾਹਿਬ ਆ, ਬਾਬਾ ਬਕਾਲਾ ਸਾਹਿਬ ਤਰਨਤਾਰਨ ਦੇ ਵਿੱਚ, ਜੰਡਿਆਲਾ ਗੁਰੂ, ਸਾਰੇ ਬੜੇ ਲੋਕਾਂ ਦੇ ਨਾਲ ਲੰਮੇ ਸਮੇਂ ਤੋਂ ਇੱਕ ਪਰਿਵਾਰਕ ਰਿਸ਼ਤੇ ਵਾਂਗੂ ਬਣਿਆ ਹੋਇਆ ਜੀ। ਲੋਕ ਅੱਜ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਅੱਜ ਸਾਡੇ ਨਾਲ ਚੱਲਣ ਵਾਸਤੇ ਤਿਆਰ ਨੇ।
ਪੰਜਾਬ ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਜਿਹੜੀ ਆਉਣ ਦੀ ਤੁਸੀਂ ਆਸ ਰੱਖਦੇ ਜੀ?
ਇਹ ਤਾਂ ਲੋਕਾਂ ਦੇ ਹੱਕ ਦੇ ਵਿੱਚ ਫਤਵਾ ਜੀ। ਅਸੀਂ ਤਾਂ ਆਸ ਰੱਖਦੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਜੀ, ਪਰ ਇਹ ਲੋਕਾਂ ਦਾ ਫਤਵਾ ਵਾ। ਇਹ ਲੋਕਾਂ ਨੇ ਕਿਹਦੇ ਸਿਰ 'ਤੇ ਤਾਜ ਰੱਖਣਾ, ਇਹ 4 ਤਰੀਕ ਨੂੰ ਪਤਾ ਲੱਗ ਜਾਣਾ। ਗੁਰੂ ਕਿਰਪਾ ਕਰੇ, ਕਿਉਂਕਿ ਲੋਕਾਂ ਨੇ ਅੱਜ ਮਨ ਬਣਾ ਲਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤੀਜੀ ਵਾਰੀ ਮੋਦੀ ਸਾਹਿਬ ਨੂੰ ਉਹਨਾਂ ਨੇ ਬਣਾਉਣਾ।
ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ। ਸੋ ਮਨਜੀਤ ਸਿੰਘ ਮੰਨਾ ਮੀਆਂਵਿੰਡ ਦੀ ਆਪਾਂ ਗੱਲ ਕਰ ਲੈਂਦੇ ਹਾਂ। ਇਹ ਤਿੰਨ ਵਾਰ ਜਿਹੜੇ ਵਿਧਾਇਕ ਰਹਿ ਚੁੱਕੇ ਨੇ, ਸਾਬਕਾ ਮੁੱਖ ਸੰਸਦੀ ਸਕੱਤਰ ਨੇ ਤੇ ਮੌਜੂਦਾ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਤੋਂ ਇਹ BJP ਦੇ ਜਿਹੜੇ ਪ੍ਰਧਾਨ ਨੇ। ਸੋ ਕਾਫੀ ਇਹਨਾਂ ਦਾ ਜਿਹੜਾ ਲੰਮਾ ਜਿਹੜਾ ਸਿਆਸੀ ਕੈਰੀਅਰ ਆ। ਸੋ ਸਾਡੇ ਨਾਲ ਮਨਜੀਤ ਸਿੰਘ ਮੰਨਾ ਮੌਜੂਦ ਨੇ। ਸੋ ਜਿਨ੍ਹਾਂ ਨੂੰ ਕਿ ਟਿਕਟ ਮਿਲਣ ਤੋਂ ਬਾਅਦ ਜਿਹੜਾ ਵਰਕਰਾਂ ਵੱਲੋਂ ਜਿੱਥੇ ਇਹਨਾਂ ਨੂੰ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਨਾਲ ਦੀ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਹਲਕੇ ਦੇ ਵਿੱਚ ਜਿਹੜੇ BJP ਦੇ ਸਮਰਥਕ ਨੇ ਉਹਨਾਂ ਦੇ ਵਿੱਚ ਵੱਡੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਸੋ ਮਨਜੀਤ ਸਿੰਘ ਮੰਨਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਮੰਨਾ ਜੀ, ਸਭ ਤੋਂ ਪਹਿਲਾਂ ਤੁਹਾਡਾ hamdard TV 'ਚ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ ਮਾਨ ਸਿੰਘ ਜੀ, ਤੁਹਾਡਾ ਧੰਨਵਾਦ ਜੀ ਆਇਆਂ ਨੂੰ, ਮਿਹਰਬਾਨੀ।
ਅੱਛਾ, ਪਾਰਟੀ ਵੱਲੋਂ ਮੰਨਾ ਜੀ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ 'ਤੇ ਜਿਹੜੀ ਆ ਉਹ ਰੱਖ ਦਿੱਤੀ ਗਈ ਆ। ਸੋ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਸੌਂਪੀ ਆ, ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਤੁਹਾਨੂੰ ਦਿੱਤੀ ਗਈ ਆ, ਸੋ ਕਿਵੇਂ ਦੇਖਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦਾ ਕਿ ਜਿਨ੍ਹਾਂ ਨੇ ਬੜਾ ਵੱਡਾ ਇੱਕ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ। ਉਹਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਪਾਰਟੀ ਹਾਈ ਕਮਾਂਡ ਦਾ, ਮੋਦੀ ਸਾਹਿਬ ਦਾ, ਸਾਡੇ HM ਸਾਹਿਬ ਦਾ, ਸਾਡੇ ਪਾਰਟੀ ਦੇ ਪ੍ਰਧਾਨ ਨੱਡਾ ਸਾਹਿਬ ਜੀ, ਸਾਡੇ ਪੰਜਾਬ ਦੇ ਇੰਚਾਰਜ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਜਾਖੜ ਸਾਹਿਬ, ਸਾਡੇ ਪੰਜਾਬ ਦੇ ਸੰਗਠਨ ਮੰਤਰੀ ਸ਼੍ਰੀ ਨਵਾਜ਼ ਜੀ ਤੇ ਸਮੁੱਚੀ ਲੀਡਰਸ਼ਿਪ ਦਾ, ਕਿ ਜਿਨ੍ਹਾਂ ਨੇ ਬੜਾ ਵੱਡਾ ਸਾਨੂੰ ਇਹ ਮਾਣ ਦਿੱਤਾ, ਇੱਕ ਸਾਡੇ 'ਤੇ ਵਿਸ਼ਵਾਸ ਕੀਤਾ। ਤੇ ਮੈਂ ਜਿੱਥੇ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਵੀ ਕਰਦਾ, ਉੱਥੇ ਵਿਸ਼ਵਾਸ ਵੀ ਦਿਵਾਉਣਾ ਕਿ ਸਾਡੇ ਵਰਕਰਾਂ ਦੇ ਵਿੱਚ ਬੜਾ ਚਾਅ ਤੇ ਉਤਸ਼ਾਹ ਵਾ, ਬੜਾ ਜੋਸ਼ ਆ। ਅਸੀਂ ਸਾਰੇ ਰਲ ਮਿਲ ਕੇ ਮਿਹਨਤ ਕਰਕੇ ਇਹ ਸੀਟ ਜਿਹੜੀ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਅੱਛਾ ਮੰਨਾ ਜੀ, ਹਲਕੇ ਦੇ ਵਿੱਚ ਤੁਸੀਂ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਪਏ ਜੇ, ਸੋ ਤਿੰਨ ਵਾਰ ਤੁਸੀਂ ਇੱਥੋਂ ਜਿਹੜੇ ਵਿਧਾਇਕ ਵੀ ਰਹੇ ਜੇ ਵੱਖ-ਵੱਖ ਹਲਕਿਆਂ ਤੋਂ, ਲੋਕਾਂ ਦਾ ਬੜਾ ਤੁਹਾਡੇ ਨਾਲ ਪਿਆਰ ਸਤਿਕਾਰ ਆ। ਸੋ ਕਿਵੇਂ ਦੇਖਦੇ ਜੇ, ਕਿੱਦਾਂ ਦਾ ਹੁਣ ਤੁਹਾਨੂੰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਦਾ ਜਿਹੜਾ ਸਾਥ ਜਿਹੜਾ ਮਿਲਣ ਜਾ ਰਿਹਾ?
ਸਾਡਾ ਜੀ ਇਹ ਹਲਕਿਆਂ ਦੇ ਵਿੱਚ ਜਿਵੇਂ ਖਡੂਰ ਸਾਹਿਬ ਆ, ਬਾਬਾ ਬਕਾਲਾ ਸਾਹਿਬ ਤਰਨਤਾਰਨ ਦੇ ਵਿੱਚ, ਜੰਡਿਆਲਾ ਗੁਰੂ, ਸਾਰੇ ਬੜੇ ਲੋਕਾਂ ਦੇ ਨਾਲ ਲੰਮੇ ਸਮੇਂ ਤੋਂ ਇੱਕ ਪਰਿਵਾਰਕ ਰਿਸ਼ਤੇ ਵਾਂਗੂ ਬਣਿਆ ਹੋਇਆ ਜੀ। ਲੋਕ ਅੱਜ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਅੱਜ ਸਾਡੇ ਨਾਲ ਚੱਲਣ ਵਾਸਤੇ ਤਿਆਰ ਨੇ। ਲੋਕਾਂ ਦੇ ਮਨ ਦੇ ਵਿੱਚ ਬੜੀ ਵੱਡੀ ਖੁਸ਼ੀ ਆ, ਬੜਾ ਵੱਡਾ ਚਾਅ ਵਾ। ਸਭ ਤੋਂ ਵੱਡੀ ਗੱਲ ਇਹ ਕੀ ਆ ਕਿ ਸਾਡੇ ਜਿਹੜੇ ਐਸਸੀ ਭਾਈਚਾਰੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ ਕਿਸੇ ਪਾਰਟੀ ਨੇ ਜਨਰਲ ਸੀਟ 'ਤੇ ਜਿਹੜਾ ਵਾ ਐਸਸੀ ਭਾਈਚਾਰੇ ਦਾ ਉਮੀਦਵਾਰ ਖੜ੍ਹਾ ਕੀਤਾ ਵਾ। ਸੋ ਜਿੱਥੇ ਮੈਂ ਆਪਣੇ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਉੱਥੇ ਸਮੁੱਚੇ ਭਾਈਚਾਰੇ ਵੱਲੋਂ ਵੀ ਧੰਨਵਾਦ ਕਰਦਾ ਕਿ ਅੱਜ ਸਾਡੇ ਭਾਈਚਾਰੇ ਦੇ ਮਨ ਦੇ ਵਿੱਚ ਬੜੀ ਵੱਡੀ ਖੁਸ਼ੀ ਆ। ਅੱਜ ਦੂਜੀਆਂ ਪਾਰਟੀਆਂ ਦੇ ਲੋਕ ਵੀ ਜਿਹੜੇ ਨੇ ਉਹ ਇਸ ਗੱਲ ਤੋਂ ਖੁਸ਼ ਨੇ ਕਿ ਅਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵੀ ਅਸੀਂ ਆਪਣੇ ਭਾਈਚਾਰੇ ਦੇ ਉਮੀਦਵਾਰ ਨੂੰ ਜਿਹੜੀ ਵੋਟ ਦੇਣੀ ਆ, ਇਹ ਪਾਰਟੀ ਨੇ ਸਾਨੂੰ ਬੜਾ ਵੱਡਾ ਮਾਣ ਬਖਸ਼ਿਆ।
ਅੱਛਾ ਪੰਜਾਬ ਦੇ ਵਿੱਚੋਂ ਜਿਹੜੀ ਆਪਣੇ ਕਿੰਨੀਆਂ ਕੁ ਸੀਟਾਂ ਜਿਹੜੀ ਆਉਣ ਦੀ ਤੁਸੀਂ ਆਸ ਰੱਖਦੇ ਜੀ?
ਇਹ ਤਾਂ ਲੋਕਾਂ ਦੇ ਹੱਕ ਦੇ ਵਿੱਚ ਫਤਵਾ ਜੀ। ਅਸੀਂ ਤਾਂ ਆਸ ਰੱਖਦੇ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਜੀ, ਪਰ ਇਹ ਲੋਕਾਂ ਦਾ ਫਤਵਾ ਵਾ, ਇਹ ਲੋਕਾਂ ਨੇ ਕਿਹਦੇ ਸਿਰ 'ਤੇ ਤਾਜ ਰੱਖਣਾ ਇਹ 4 ਤਰੀਕ ਨੂੰ ਪਤਾ ਲੱਗ ਜਾਣਾ, ਗੁਰੂ ਕਿਰਪਾ ਕਰੇ। ਕਿਉਂਕਿ ਲੋਕਾਂ ਨੇ ਅੱਜ ਮਨ ਬਣਾ ਲਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਤੀਜੀ ਵਾਰੀ ਮੋਦੀ ਸਾਹਿਬ ਨੂੰ ਉਹਨਾਂ ਨੇ ਬਣਾਉਣਾ। ਸੋ ਲੋਕੀ ਬੜੇ ਸਿਆਣੇ ਨੇ, ਸਮਝਦਾਰ ਨੇ, ਲੋਕ ਇਹ ਗੱਲ ਵੀ ਸਮਝ ਰਹੇ ਨੇ ਕਿ ਜੇ ਮੋਦੀ ਸਾਹਿਬ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਤੇ ਫਿਰ ਸਾਡੇ ਪੰਜਾਬ ਦੇ ਲੋਕ ਵੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਅਸੀਂ ਪਿੱਛੇ ਨਾ ਰਹੀਏ, ਅਸੀਂ ਵੀ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਅਸੀਂ ਵੀ 13 ਦੀਆਂ 13 ਸੀਟਾਂ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਈਏ।
ਅੱਛਾ ਮੰਨਾ ਜੀ, ਇੱਕ ਤੁਹਾਨੂੰ ਸਵਾਲ ਕਰਦੇ ਹਾਂ, ਕੀ ਤੁਸੀਂ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਜਿੱਤ ਪਾਓਗੇ?
ਇਹ ਤਾਂ ਲੋਕਾਂ ਦੇ ਹੱਥ ਦੇ ਵਿੱਚ ਹੈ, ਮੇਰੇ ਵੱਲੋਂ ਮੈਂ ਕੋਈ ਅੰਤਰਜਾਮੀ ਥੋੜ੍ਹੀ, ਅਸੀਂ ਤਾਂ ਮਿਹਨਤ ਕਰਾਂਗੇ ਲੋਕਾਂ ਦੇ ਵਿੱਚ ਜੋ ਮੋਦੀ ਸਾਹਿਬ ਦੀਆਂ ਪਾਲਿਸੀਆਂ ਨੇ, ਸਕੀਮਾਂ ਨੇ, ਉਹ ਸਾਰੀਆਂ ਲੈ ਕੇ ਜਾਵਾਂਗੇ, ਜੋ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਆਂ ਨੇ। ਅੱਜ ਕੱਲ੍ਹ ਜਿਵੇਂ ਪਹਿਲਾਂ ਕਿਹਾ ਜੀ, ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਤੇ ਸਾਨੂੰ ਆਸ ਆ ਕਿ ਗੁਰੂ ਕਿਰਪਾ ਕਰੇ ਲੋਕ ਜਿਹੜੇ ਮੋਦੀ ਸਾਹਿਬ ਨੂੰ ਵੋਟ ਦੇਣਗੇ, ਇਹ ਸੀਟ ਵੀ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਈ ਜਾਊਗੀ।
ਅੱਛਾ ਮੰਨਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਜੇਕਰ BJP ਦਾ ਤੇ ਆਪਣਾ ਸ਼੍ਰੋਮਣੀ Akali Dal ਦਾ ਜਿਹੜਾ ਗੱਠਜੋੜ ਹੋ ਜਾਂਦਾ ਜਾਂ ਤੇ ਨਤੀਜੇ ਜਿਹੜੇ ਨੇ ਹੋਰ ਵਧੀਆ ਹੋਣੇ ਸੀ?
ਨਾ ਨਾ ਜੀ, ਇਹ ਤਾਂ ਸਾਨੂੰ ਜਿਹੜਾ BJP ਇਸ ਵਾਰੀ ਇਕੱਲਿਆਂ ਇਲੈਕਸ਼ਨ ਲੜ ਰਹੀ ਆ, ਇਹ ਵਰਕਰਾਂ ਦੀਆਂ ਭਾਵਨਾਵਾਂ, ਵਰਕਰਾਂ ਦੇ ਵਿਚਾਰ ਲੈ ਕੇ ਹੀ ਪਾਰਟੀ ਹਾਈ ਕਮਾਂਡ ਨੇ ਫੈਸਲਾ ਕੀਤਾ ਵਾ ਕਿ ਇਸ ਵਾਰੀ ਜਿਹੜੀ ਇਲੈਕਸ਼ਨ ਆ BJP ਇਕੱਲਿਆਂ ਲੜੂਗੀ। ਜੇ ਅਸੀਂ Akali Dal ਨਾਲ ਇਕੱਠਿਆਂ ਇਲੈਕਸ਼ਨ ਲੜਦੇ ਤਾਂ ਸਾਡਾ ਨੁਕਸਾਨ ਹੋਣਾ ਸੀ। ਇਸ ਵਾਰੀ ਸਾਨੂੰ ਬੜਾ ਵੱਡਾ ਫਾਇਦਾ ਮਿਲ ਰਿਹਾ। ਸਾਡੇ ਵਰਕਰਾਂ ਦੇ ਮਨਾਂ ਦੇ ਵਿੱਚ ਬੜਾ ਚਾਅ ਵਾ, ਬੜੀ ਖੁਸ਼ੀ ਆ ਕਿ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇਕੱਲਿਆਂ ਇਲੈਕਸ਼ਨ ਲੜ ਰਹੀ ਆ।
ਅੱਛਾ ਮੰਨਾ ਜੀ, BJP ਦੀ ਖਾਸੀਅਤ ਕੀ ਆ? ਆਪਾਂ ਦੇਖ ਰਹੇ ਹਾਂ ਕਿ ਹਰ ਲੀਡਰ ਜਿਹੜਾ ਵਾ ਇਸ ਵੇਲੇ ਉਹਨਾਂ ਦੀ ਪਹਿਲੀ ਚੋਇਸ ਜਿਹੜੀ BJP ਆ, ਜਿਹੜਾ ਵੀ ਲੀਡਰ ਜਾ ਰਿਹਾ BJP ਸ਼ਾਮਲ ਹੋ ਰਿਹਾ। ਸੋ ਇਹ BJP party ਦੀ ਖਾਸੀਅਤ ਕੀ ਮੰਨਦੇ ਜੀ ਤੁਸੀਂ?
ਮੋਦੀ ਸਾਹਿਬ ਨੇ ਜੋ ਕੰਮ ਕਰ ਦਿੱਤੇ ਨੇ ਜੀ, ਅੱਜ ਦੁਨੀਆ ਦੇ ਵਿੱਚ ਮੋਦੀ ਸਾਹਿਬ ਨੇ ਭਾਰਤ ਦਾ ਨਾਂ ਰੋਸ਼ਨ ਕਰ ਦਿੱਤਾ। ਅੱਜ ਦੁਨੀਆ ਦੇ ਵਿੱਚ ਭਾਰਤ ਨੂੰ ਉਹਨਾਂ ਨੇ 5ਵੇਂ ਨੰਬਰ 'ਤੇ ਲੈ ਆਂਦਾ ਅਤੇ ਜਿਹੜੀ ਆਉਣ ਵਾਲੀ ਉਹਨਾਂ ਦੀ ਪਾਲਿਸੀ ਆ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਮੈਂ ਹਿੰਦੁਸਤਾਨ ਨੂੰ, ਆਪਣੇ ਭਾਰਤ ਨੂੰ ਦੁਨੀਆ ਦਾ ਤੀਜੇ ਨੰਬਰ ਦਾ ਦੇਸ਼ ਬਣਾਉਣਾ। ਇਸ ਕਰਕੇ ਲੋਕ ਜਿਹੜੇ ਮੋਦੀ ਸਾਹਿਬ ਦੀਆਂ ਪਾਲਿਸੀਆਂ ਤੋਂ, ਮੋਦੀ ਸਾਹਿਬ ਦੇ ਕੀਤੇ ਹੋਏ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਰਹੇ ਨੇ।
ਅੱਛਾ, ਜਿਹੜੇ ਵਿਰੋਧੀ ਨੇ ਉਹਨਾਂ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਜਿਹੜੀ BJP ਉਹਨਾਂ ਵੱਲੋਂ ਜਿਹੜੇ MLAs ਨੇ ਜਾਂ ਸਾਬਕਾ ਵਿਧਾਇਕ ਨੇ ਉਹਨਾਂ ਨੂੰ ਵੱਡੇ ਆਫਰ ਦਿੱਤੇ ਜਾ ਰਹੇ ਨੇ। ਸੋ ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਕਿ ਪੈਸਿਆਂ ਦੇ ਜਿਹੜੇ ਵੱਡੇ ਵੱਡੇ ਆਫਰ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਪਾਰਟੀ ਸ਼ਾਮਲ ਹੋਣ ਲਈ।
ਇਹ ਤਾਂ ਐਵੇਂ ਝੂਠੀਆਂ ਅਫਵਾਹਾਂ ਨੇ ਜੀ। ਲੋਕ ਮੋਦੀ ਸਾਹਿਬ ਨੂੰ ਪਿਆਰ ਕਰਦੇ ਨੇ, ਲੋਕ ਮੋਦੀ ਸਾਹਿਬ ਦੀਆਂ ਪਾਲਿਸੀਆਂ ਕਰਕੇ, ਨੀਤੀਆਂ ਕਰਕੇ, ਉਹਨਾਂ ਦੇ ਕੀਤੇ ਕੰਮਾਂ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਆਮ ਆਦਮੀ ਵਾਲੇ ਪਾਰਟੀ ਵਾਲੇ ਕਿੰਨਾ ਇਹ ਝੂਠ ਬੋਲਦੇ ਨੇ, ਰੌਲਾ ਪਾਉਂਦੇ ਨੇ, ਆਹ ਪਿੱਛੇ ਕਿਹਾ ਸੀ ਲੋਟਸ ਆਪਰੇਸ਼ਨ ਹੋ ਗਿਆ ਜੀ, ਫਲਾਨਾ ਹੋ ਗਿਆ, ਢੀਂਗੜ ਹੋ ਗਿਆ। ਤੁਹਾਡੀ ਸਰਕਾਰ ਆ, ਜੇ ਤੁਹਾਡੇ ਨੂੰ ਕੋਈ ਆਫਰ ਕੀਤੀ ਹੈ ਤਾਂ ਉਹਦੇ ਖਿਲਾਫ ਪਰਚਾ ਕਰਾਓ। ਕਿਉਂ ਨਹੀਂ ਕਰਾਉਂਦੇ ਪਰਚਾ ਇਹ? ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਾਉਂਦੇ? ਐਵੇਂ ਕਹਿਣ ਦੀਆਂ ਗੱਲਾਂ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ BJP ਕਿਸੇ ਨੂੰ ਕੋਈ ਲਾਲਚ ਦਿੰਦੀ ਆ, ਕੋਈ ਪੈਸੇ ਵੰਡਦੀ ਫਿਰਦੀ ਆ, ਕੋਈ ਐਸੀ ਗੱਲ ਨਹੀਂ ਹੈਗੀ।
ਅੱਛਾ ਮੰਨਾ ਜੀ, ਤੁਹਾਨੂੰ ਲੱਗਦਾ ਕਿ ਜਿਹੜੀ BJP ਇੱਕ ਵਾਰ ਮੁੜ ਜਿਹੜੀ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਰਿਪੀਟ ਕਰਨ ਜਾ ਰਹੀ ਹੈ?
ਭਾਜੀ, ਇਹ ਤਾਂ ਕੰਧ 'ਤੇ ਲਿਖਿਆ ਕਿ ਤੀਜੀ ਵਾਰੀ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ ਇਹ 'ਚ ਕੋਈ ਦੂਜੀ ਰਾਏ ਨਹੀਂ।
ਜੀ, ਸੋ ਇਹ ਸੀ ਲੋਕ ਸਭਾ ਹਲਕਾ ਤੋਂ ਖਡੂਰ ਸਾਹਿਬ ਤੋਂ BJP ਦੇ ਉਮੀਦਵਾਰ ਮਨਜੀਤ ਸਿੰਘ ਮੰਨਾ, ਜਿਨ੍ਹਾਂ ਨੇ ਆਪਣੇ ਨਾਲ ਗੱਲਬਾਤ ਕੀਤੀ ਆ। ਸੋ ਉਹਨਾਂ ਨੇ ਜਿੱਥੇ ਆਪਣੀ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾਇਆ, ਉੱਥੇ ਉਹਨਾਂ BJP party ਦੀ ਖਾਸੀਅਤ ਤੋਂ ਜਾਣੂ ਕਰਾਇਆ ਕਿ ਜਿਹੜਾ ਹਰ ਲੀਡਰ ਜਿਹੜਾ ਕਿ ਜਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੀਡਰ ਜਿਹੜੇ ਨੇ BJP 'ਚ ਇਸ ਵੇਲੇ ਸ਼ਾਮਲ ਹੋ ਰਹੇ ਨੇ। ਸੋ ਉਹਨਾਂ ਦਾ ਕਹਿਣਾ ਕਿ BJP party ਦੇ ਜੇ ਕੰਮਾਂ ਤੋਂ ਖੁਸ਼ ਹੋ ਕੇ, ਨੀਤੀਆਂ ਤੋਂ ਖੁਸ਼ ਹੋ ਕੇ ਜਿਹੜਾ ਹਰ ਲੀਡਰ ਆ ਉਹਦੀ ਇਹ ਪਾਰਟੀ ਜਿਹੜੀ BJP ਆ ਪਹਿਲੀ ਪਸੰਦ ਜਿਹੜੀ ਬਣੀ ਹੋਈ ਆ। ਸੋ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜਿੱਥੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਤੋਂ ਉਹਨਾਂ ਵੱਲੋਂ ਜਿਹੜੀ ਜਿੱਤ ਦਰਜ ਕੀਤੀ ਜਾਵੇਗੀ, ਨਾਲ ਦੀ ਨਾਲ ਕੇਂਦਰ ਦੇ ਵਿੱਚ ਜਿਹੜੀ BJP ਦੀ ਜਿਹੜੀ ਸਰਕਾਰ ਆ ਉਹ ਵੀ ਰਿਪੀਟ ਕਰੇਗੀ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, Hamdard TV।